ਤੁਸੀਂ ਕਦੇ ਭੂਤ ਦੀ ਤਸਵੀਰ ਦੇਖੀ ਆ? ਜੇ ਨਹੀਂ ਤਾਂ ਇਹ ਤਿੰਨ ਤਸਵੀਰਾਂ ਦੇਖੋ। ਇਸ ਵੀਡੀਓ ਦੇ ਵਿੱਚ ਇੱਕ ਔਰਤ ਸਲਵਾਰ ਕਮੀਜ਼ ਪਾਈ ਫੋਨ ਦੇ ਉੱਤੇ ਗੱਲ ਕਰਦੀ ਹੋਈ ਜਾ ਰਹੀ ਆ ਤੇ ਅੱਗੇ ਅੱਗੇ ਇੱਕ ਪੁਲਿਸ ਵਾਲਾ ਵੀ ਮੌਜੂਦ ਆ। ਫਿਰ ਪੁਲਿਸ ਵਾਲਾ ਕਾਰ ਦਾ ਦਰਵਾਜ਼ਾ ਖੋਲਦਾ ਤੇ ਇਹ ਔਰਤ ਕਾਰ ਦੇ ਅੰਦਰ ਬੈਠ ਜਾਂਦੀ ਆ। ਤੇ ਹੁਣ ਇਸੇ ਭੂਤ ਦੀ ਇਹ ਦੂਸਰੀ ਤਸਵੀਰ ਦੇਖੋ। ਇਸ ਦੇ ਵਿੱਚ ਵੀ ਇੱਕ ਪੁਲਿਸ ਵਾਲਾ ਅੱਗੇ ਅੱਗੇ ਆ ਤੇ ਦੂਸਰੀ ਲੇਡੀ ਪੁਲਿਸ ਨਾਲ ਨਾਲ ਚੱਲ ਰਹੀ ਆ ਤੇ ਇਹ ਮੈਡਮ ਫੋਨ ਦੇ ਉੱਤੇ ਗੱਲ ਕਰ ਰਹੀ ਆ। ਹੁਣ ਇਸੇ ਭੂਤ ਔਰਤ ਦੀ ਇੱਕ ਤੀਸਰੀ ਤਸਵੀਰ, ਜੋ 4 ਮਹੀਨੇ ਪੁਰਾਣੀ ਆ ਤੇ ਰਾਤ ਦੇ ਸਮੇਂ ਦੀ ਆ। ਇਹ ਤਸਵੀਰ 3 ਜੁਲਾਈ ਦੀ ਆ, ਰਾਤ ਦੇ 12 ਵਜੇ ਦੀ। ਹੁਣ ਤੁਸੀਂ ਤਿੰਨੋਂ ਤਸਵੀਰਾਂ ਦੇਖੀਆਂ, ਹੁਣ ਤੁਸੀਂ ਕਹੋਗੇ ਕਿ ਇਹ ਭੂਤ ਕਿਵੇਂ ਆ? ਤਾਂ ਹਾਂ, ਇਹ ਸੱਚਮੁੱਚ ਭੂਤ ਆ, ਕਿਉਂਕਿ ਇਸ ਮੈਡਮ ਦਾ ਕਤਲ 4 ਮਹੀਨੇ ਪਹਿਲਾਂ ਹੋ ਚੁੱਕਿਆ, ਕਿਉਂਕਿ ਇਸ ਦੇ ਕਤਲ ਦਾ ਇਲਜ਼ਾਮ ਇਸ ਦੇ ਪਤੀ ਤੇ ਹੀ ਲੱਗਿਆ। ਪੁਲਿਸ ਨੇ ਉਸ ਨੂੰ 3 ਮਹੀਨੇ ਜੇਲ੍ਹ ਦੇ ਵਿੱਚ ਵੀ ਰੱਖਿਆ ਤੇ ਚਾਰਜ ਸ਼ੀਟ ਕੋਰਟ ਦੇ ਵਿੱਚ ਦਾਖਲ ਵੀ ਕਰਤੀ ਤੇ ਕਿਹਾ ਕਿ ਇਸ ਦੇ ਪਤੀ ਨੇ ਹੀ ਇਸ ਦੀ ਕਿਡਨੈਪਿੰਗ ਕੀਤੀ ਤੇ ਫਿਰ ਇਸ ਦਾ ਕਤਲ ਕਰਕੇ ਲਾਸ਼ ਕਿਤੇ ਛੁਪਾਤੀ ਤੇ ਇਹ ਪਤੀ ਹਾਲੇ ਵੀ ਜੇਲ੍ਹ ਦੇ ਵਿੱਚ ਹੀ ਆ। ਦਰਅਸਲ ਮਾਰਚ 2025 ਮੋਤੀਹਾਰੀ ਇਲਾਕੇ ਦੇ ਵਿੱਚ ਰਣਜੀਤ ਕੁਮਾਰ ਨਾਂ ਦੇ ਇੱਕ ਲੜਕੇ ਦਾ ਵਿਆਹ ਹੁੰਦਾ। ਨਾਲ ਦੇ ਹੀ ਪਿੰਡ ਦੀ ਗੁੰਜਾ ਨਾਂ ਦੀ ਇੱਕ ਕੁੜੀ ਦੇ ਨਾਲ ਵਿਆਹ ਹੋਇਆ। ਉਹ ਸਹੁਰੇ ਘਰ ਗਈ, ਪਰ ਜਦੋਂ ਪਤੀ ਕੰਮ ਤੇ ਜਾਂਦਾ ਤਾਂ ਉਹ ਸਾਰਾ ਦਿਨ ਫੋਨ ਦੇ ਉੱਤੇ ਲੱਗੀ ਰਹਿੰਦੀ। ਪਹਿਲਾਂ ਪਰਿਵਾਰ ਨੂੰ ਲੱਗਾ ਕਿ ਚਲੋ ਮਾਂ-ਬਾਪ ਤੋਂ ਦੂਰ ਆ ਤਾਂ ਉਹਨਾਂ ਦੀ ਯਾਦ ਆਉਂਦੀ ਹੋਊਗੀ, ਪਰ ਫਿਰ ਕੁਝ ਸਮਾਂ ਗੁਜ਼ਰ ਗਿਆ ਤੇ ਉਹਦੀ ਗੱਲਬਾਤ ਮਿੰਟਾਂ ਤੋਂ ਘੰਟਿਆਂ ਤੇ ਜਾ ਪਹੁੰਚੀ। ਜਦੋਂ ਪਤੀ ਘਰ 'ਚ ਹੁੰਦਾ ਤਾਂ ਵੀ ਉਹ ਦੂਰ ਬੈਠ ਕੇ ਫੋਨ ਦੇ ਉੱਤੇ ਘੰਟਿਆਂ ਬੱਧੀ ਗੱਲ ਕਰਦੀ ਤੇ ਇਸੇ ਦੌਰਾਨ ਪਤੀ ਨੂੰ ਉਸ ਤੇ ਸ਼ੱਕ ਹੋਇਆ ਤਾਂ ਪਤੀ ਨੇ ਕਈ ਵਾਰ ਫੋਨ ਚੈੱਕ ਕਰਵਾਉਣ ਦੀ ਗੱਲ ਵੀ ਕਹੀ, ਪਰ ਉਹ ਹਮੇਸ਼ਾ ਮਨਾ ਕਰਦੀ ਤੇ ਇਸ ਗੱਲ ਨੂੰ ਲੈ ਕੇ ਦੋਨਾਂ ਦੇ ਵਿਚਕਾਰ ਕਾਫੀ ਵਾਰ ਝਗੜਾ ਵੀ ਹੋ ਚੁੱਕਿਆ ਸੀ। ਫਿਰ ਆਉਂਦੀ ਆ 3 ਜੁਲਾਈ 2025 ਦੀ ਰਾਤ। ਦੋਨੋਂ ਕਮਰੇ ਦੇ ਵਿੱਚ ਸੌਂ ਰਹੇ ਸੀ ਕਿ ਅਚਾਨਕ ਰਣਜੀਤ ਦੀ ਅੱਖ ਖੁੱਲੀ ਤਾਂ ਉਸਨੇ ਦੇਖਿਆ ਕਿ ਗੁੰਜਾ ਬੈੱਡ ਦੇ ਉੱਤੇ ਹੈ ਨਹੀਂ। ਉਸਨੇ ਘਰ 'ਚ ਦੇਖਿਆ, ਘਰ ਦੇ ਮੇਨ ਗੇਟ ਦੀ ਕੁੰਡੀ ਖੁੱਲੀ ਹੋਈ ਸੀ। ਤਾਂ ਫਿਰ ਉਸਨੇ ਮਾਂ-ਬਾਪ ਨੂੰ ਜਗਾਇਆ, ਆਸ-ਪਾਸ ਭਾਲਿਆ, ਪੜੋਸੀ ਵੀ ਜਾਗੇ, ਸਹੁਰੇ ਘਰ ਫੋਨ ਕੀਤਾ, ਉਹਨਾਂ ਨੇ ਵੀ ਕਿਹਾ ਕਿ ਉਹ ਇੱਥੇ ਨਹੀਂ ਆਈ। ਫਿਰ ਸੀਸੀਟੀਵੀ ਕੈਮਰਾ ਖੰਗਾਲਿਆ ਗਿਆ ਤਾਂ ਇਹ ਵੀਡੀਓ ਸਾਹਮਣੇ ਆਉਂਦੀ ਹੈ, ਜੋ ਤੁਹਾਨੂੰ ਅਸੀਂ ਸ਼ੁਰੂਆਤ ਦੇ ਵਿੱਚ ਦਿਖਾਈ ਸੀ। ਇਸ 'ਚ ਗੁੰਜਾ ਤੇਜ਼ ਕਦਮਾਂ ਨਾਲ ਘਬਰਾਈ ਹੋਈ ਘਰ ਦੇ ਵਿੱਚੋਂ ਨਿਕਲਦੀ ਆ ਤੇ ਫਿਰ ਕੈਮਰੇ ਦੇ ਫਰੇਮ 'ਚੋਂ ਬਾਹਰ ਹੋ ਗਈ। ਅਗਲੇ ਦਿਨ 4 ਜੁਲਾਈ ਨੂੰ ਰਣਜੀਤ ਦੇ ਪਰਿਵਾਰ ਵਾਲੇ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੇ ਤੇ ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾ ਦਿੰਦੇ ਨੇ ਤੇ ਦੱਸਦੇ ਨੇ ਕਿ ਉਹ ਰਾਤ ਨੂੰ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਜਾਂਦੀ ਹੋਈ ਦਿਖਾਈ ਵੀ ਦਿੱਤੀ ਆ, ਪਰ ਪੁਲਿਸ ਵਾਲੇ ਕਹਿੰਦੇ ਨੇ ਕਿ ਤੂੰ ਸੀਸੀਟੀਵੀ ਛੱਡ, ਉਹ ਸਾਡਾ ਕੰਮ ਆ। ਨਾਲ ਹੀ ਕਹਿੰਦੇ ਨੇ ਕਿ ਅਸੀਂ ਵੀ ਭਾਲਦੇ ਆ ਤੇ ਤੂੰ ਵੀ ਭਾਲ। ਇਸ ਤੋਂ ਬਾਅਦ 7 ਜੁਲਾਈ ਨੂੰ ਗੁੰਜਾ ਦੀ ਮਾਂ ਤੇ ਪਿਤਾ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੇ ਨੇ ਤੇ ਪੁਲਿਸ ਨੂੰ ਇੱਕ ਹੋਰ ਰਿਪੋਰਟ ਲਿਖਵਾਉਂਦੇ ਨੇ ਕਿ ਸਾਨੂੰ ਸ਼ੱਕ ਆ ਕਿ ਰਣਜੀਤ ਨੇ ਹੀ ਦਹੇਜ ਦੇ ਚੱਲਦਿਆਂ ਉਹਨਾਂ ਦੀ ਬੇਟੀ ਨੂੰ ਮਾਰਿਆ ਤੇ ਫਿਰ ਲਾਸ਼ ਨੂੰ ਕਿਤੇ ਛੁਪਾਤਾ। ਹੁਣ ਪੁਲਿਸ ਨੂੰ ਵੀ ਆਸਾਨੀ ਹੋ ਗਈ ਸੀ ਤੇ ਉਹਨਾਂ ਨੇ ਰਣਜੀਤ ਨੂੰ ਚੱਕਿਆ ਤੇ ਸਿੱਧਾ ਰਿਮਾਂਡ ਤੇ ਲੈ ਲਿਆ। ਫਿਰ ਪੁੱਛਗਿੱਛ ਪੂਰੀ ਹੁੰਦੀ ਆ, ਪਰ ਨਾ ਗੁੰਜਾ ਦੀ ਲਾਸ਼ ਮਿਲੀ ਤੇ ਨਾ ਹੀ ਰਣਜੀਤ ਨੇ ਜੁਰਮ ਕਬੂਲਿਆ। ਫਿਰ ਪੁਲਿਸ ਰਿਮਾਂਡ ਪੂਰੀ ਹੋਈ ਤੇ ਰਣਜੀਤ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਤੇ ਉਸ ਦੀ ਜ਼ਮਾਨਤ ਵੀ ਨਹੀਂ ਹੁੰਦੀ, ਜਦੋਂ ਕਿ ਸੀਸੀਟੀਵੀ ਕੈਮਰਾ ਸਬੂਤ ਸੀ ਕਿ ਗੁੰਜਾ ਇਕੱਲੀ ਘਰੋਂ ਬਾਹਰ ਜਾ ਰਹੀ ਆ।
ਤੇ ਉਸੇ ਰਾਤ ਰਣਜੀਤ ਘਰ ਦੇ ਵਿੱਚੋਂ ਨਿਕਲੇ ਹੀ ਨਹੀਂ ਸੀ। ਪਰ ਪੁਲਿਸ ਨੇ ਕੰਮ ਕਰਨਾ ਨਹੀਂ ਸੀ ਤਾਂ ਉਹਨਾਂ ਨੇ ਸਾਰਾ ਇਲਜ਼ਾਮ ਹੀ ਰਣਜੀਤ ਦੇ ਉੱਤੇ ਪਾਤਾ। ਹੁਣ ਘਰ ਵਾਲਿਆਂ ਦੀ ਜਮ੍ਹਾਂ ਪੂੰਜੀ ਵੀ ਖਤਮ ਹੁੰਦੀ ਜਾ ਰਹੀ ਸੀ, ਕਿਉਂਕਿ ਇਹ ਪਰਿਵਾਰ ਬਹੁਤਾ ਪੈਸੇ ਵਾਲਾ ਨਹੀਂ ਸੀ, ਗਰੀਬ ਹੀ ਸੀ। ਹੁਣ 3 ਮਹੀਨੇ ਗੁਜ਼ਰ ਗਏ ਤਾਂ ਪੁਲਿਸ ਨੇ ਚਾਰਜ ਸ਼ੀਟ ਵੀ ਦਾਖਲ ਕਰਤੀ, ਜਿਸ ਦੇ ਵਿੱਚ ਕਿਹਾ ਗਿਆ ਕਿ ਰਣਜੀਤ ਨੇ ਹੀ ਸਭ ਕੁਝ ਕੀਤਾ। ਤਾਂ ਫਿਰ ਹੁਣ ਟ੍ਰਾਇਲ ਵੀ ਸ਼ੁਰੂ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਕਿਸੇ ਨੇ ਫੋਨ ਕੀਤਾ ਕਿ ਨੋਇਡਾ ਦੇ ਵਿੱਚ ਅਸੀਂ ਰਣਜੀਤ ਦੀ ਪਤਨੀ ਦੇ ਭੂਤ ਨੂੰ ਦੇਖਿਆ। ਤਾਂ ਰਣਜੀਤ ਦਾ ਪਿਤਾ ਸਿੱਧਾ ਪੁਲਿਸ ਦੇ ਕੋਲ ਜਾਂਦਾ, ਸਾਰੀ ਗੱਲ ਦੱਸਦਾ। ਤਾਂ ਪੁਲਿਸ ਰਣਜੀਤ ਦੇ ਗਰੀਬ ਪਿਤਾ ਨੂੰ ਹੀ ਕਹਿੰਦੀ ਹੈ ਕਿ ਤੂੰ ਗੱਡੀ ਦਾ ਇੰਤਜ਼ਾਮ ਕਰ ਤੇ ਸਾਨੂੰ ਟੂਰਿਸਟ ਦੀ ਤਰ੍ਹਾਂ ਨੋਇਡਾ ਲੈ ਕੇ ਚੱਲ, ਫਿਰ ਉਸ ਨੂੰ ਉੱਥੋਂ ਆਪਾਂ ਲੈ ਕੇ ਆਵਾਂਗੇ। ਤਾਂ ਰਣਜੀਤ ਦਾ ਪਿਤਾ ਖੁਦ ਗੱਡੀ ਦਾ ਇੰਤਜ਼ਾਮ ਕਰਦਾ ਤੇ ਪੁਲਿਸ ਨੂੰ ਉੱਥੇ ਲੈ ਕੇ ਜਾਂਦਾ। ਜੋ ਪਤਾ ਮਿਲਿਆ ਸੀ ਉਹ ਉਸੇ ਪਤੇ ਤੇ ਜਾਂਦੇ ਨੇ, ਘੰਟੀ ਵਜਾਉਂਦੇ ਨੇ ਤਾਂ ਦਰਵਾਜ਼ਾ ਖੁੱਲਦਾ। ਅੰਦਰੋਂ ਦੋ ਲੋਕ ਸੀ, ਪਹਿਲੀ ਰਣਜੀਤ ਦੀ ਪਤਨੀ ਗੁੰਜਾ, ਦੂਸਰਾ ਇੱਕ ਹੋਰ ਆਦਮੀ। ਤਾਂ ਪੁਲਿਸ ਗੁੰਜਾ ਨੂੰ ਆਪਦੇ ਨਾਲ ਲੈ ਕੇ ਜਾਂਦੀ ਹੈ ਤੇ ਮੋਤੀਹਾਰੀ ਪਹੁੰਚਦੀ ਹੈ। ਤੇ ਇਹ ਜੋ ਦੋ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ, ਇਹ ਉਸੇ ਵਕਤ ਦੀਆਂ ਨੇ ਜਦੋਂ ਉਸਦੀ ਪਤਨੀ ਨੂੰ ਨੋਇਡਾ ਤੋਂ ਮੋਤੀਹਾਰੀ ਪੁਲਿਸ ਲੈ ਕੇ ਆਈ ਸੀ। ਉਸ ਤੋਂ ਜਦੋਂ ਪੁੱਛਗਿੱਛ ਕੀਤੀ ਤਾਂ ਪਤਾ ਲੱਗਾ ਕਿ ਗੁੰਜਾ ਦਾ 2023 ਤੋਂ ਹੀ ਕਿਸੇ ਹੋਰ ਲੜਕੇ ਦੇ ਨਾਲ ਚੱਕਰ ਚੱਲ ਰਿਹਾ ਸੀ, ਪਰ ਫਿਰ ਘਰ ਵਾਲਿਆਂ ਨੇ ਗੁੰਜਾ ਦਾ ਵਿਆਹ ਕਰਤਾ ਤਾਂ ਉਹ ਹਮੇਸ਼ਾ ਫੋਨ ਦੇ ਉੱਤੇ ਆਪਦੇ ਬੁਆਏਫ੍ਰੈਂਡ ਦੇ ਨਾਲ ਹੀ ਲੱਗੀ ਰਹਿੰਦੀ ਸੀ ਕਿ ਤੂੰ ਕੁਝ ਕਰ, ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ। ਉਸ ਦਾ ਆਸ਼ਕ ਨੋਇਡਾ ਦੇ ਵਿੱਚ ਕੰਮ ਕਰਦਾ ਸੀ। ਤਾਂ ਇੱਕ ਦਿਨ ਪਲਾਨ ਬਣਿਆ ਤੇ 3 ਜੁਲਾਈ ਨੂੰ ਉਹ ਘਰੋਂ ਨਿਕਲੀ ਤੇ ਉਸਦੇ ਆਸ਼ਕ ਨਾਲ ਚੜ੍ਹ ਕੇ ਸਿੱਧੀ ਨੋਇਡਾ ਜਾ ਪਹੁੰਚੀ। ਤੇ ਦੂਸਰੇ ਪਾਸੇ ਇੱਧਰ ਪੁਲਿਸ ਦੇ ਦੁਆਰਾ ਉਸਦੇ ਪਤੀ ਨੂੰ ਉਸਦੇ ਕਤਲ ਦੇ ਜੁਰਮ ਦੇ ਵਿੱਚ ਹੀ ਅਰੈਸਟ ਕਰ ਲਿਆ ਜਾਂਦਾ, ਜਦੋਂ ਕਿ ਸੀਸੀਟੀਵੀ ਕੈਮਰਾ ਸਿੱਧਾ ਸਬੂਤ ਸੀ ਕਿ ਉਹ ਖੁਦ ਘਰ ਦੇ ਵਿੱਚੋਂ ਨਿਕਲੀ ਆ, ਰਣਜੀਤ ਉਸਦੇ ਨਾਲ ਹੈ ਵੀ ਨਹੀਂ ਸੀ ਤੇ ਵਾਪਸ ਉਹ ਘਰ ਦੇ ਵਿੱਚ ਆਈ ਵੀ ਨਹੀਂ। ਹੁਣ ਸਵਾਲ ਆ ਕਿ ਪੁਲਿਸ ਨੇ ਜੋ 300-400 ਪੰਨੇ ਦੀ ਝੂਠੀ ਚਾਰਜ ਸ਼ੀਟ ਦਾਖਲ ਕਰਤੀ, ਹੁਣ ਉਹ ਜਾ ਕੇ ਅਦਾਲਤ ਦੇ ਵਿੱਚ ਇਹ ਕਿਵੇਂ ਕਹਿਣਗੇ ਕਿ ਇਹ ਸਾਡੀ ਗਲਤੀ ਸੀ? ਤੇ ਰਣਜੀਤ ਆ ਜਿਹੜਾ ਉਹ ਹਾਲੇ ਵੀ ਜੇਲ੍ਹ ਦੇ ਵਿੱਚ ਹੀ ਹੈ। ਇਸ ਤੋਂ ਬਾਅਦ ਸੁਣਵਾਈ ਹੋਊ ਤਾਂ ਸ਼ਾਇਦ ਉਸ ਨੂੰ ਛੱਡ ਦਿੱਤਾ ਜਾਵੇ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।